ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਅਤੇ Facebook page Amrit Dairy Farm ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਗੱਭਣ ਮੱਝ ਦਿਖਾਉਣੀ ਆ, ਜਿਹੜੀ ਕਰਮਾਂ ਵਾਲੀ ਪੰਦਰਾਂ ਵੀਹ ਦਿਨਾਂ ਦੀ ਕੱਚੀ ਹੈ ਹਜੇ, ਤੇ ਲੇਵੇ ਲੂਵੇ ਦੀ ਸੁਨੱਖੀ ਆ। ਪਿੰਡ ਰਾਮੂੰਵਾਲਾ, ਨੇੜੇ ਪਿੰਡ ਭੋਡੀਪੁਰਾ, ਥਰਾਜ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ। ਸੋ ਆਓ ਕਿਸਾਨ ਵੀਰ ਨਾਲ ਗੱਲ ਕਰਾਉਂਦੇ ਆ, ਬਾਕੀ ਸਾਰੀ ਡਿਟੇਲ ਆਪਾਂ ਲੈਂਦੇ ਆ। ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ ਤਾਂ ਜੀ।
ਨਾਮ ਹੈ ਮੇਰਾ ਚੇਤ ਸਿੰਘ ਜੀ।
ਤੇ ਕਿੰਨਵੇਂ ਸੂਏ ਸੂੰਦੀ ਹੈ ਮੱਝ ਆਪਣੀ?
ਇਹ ਤੀਜੇ ਸੂਏ ਸੂੰਦੀ ਹੈ ਜੀ ਮੱਝ ਆਪਣੀ।
ਠੀਕ ਹੈ, ਤੇ ਦੁੱਧ ਦੀ ਡਿਟੇਲ ਕੀ ਹੈ ਇਹਦੀ ਜੀ?
ਹਾਂਜੀ ਹਾਂਜੀ। ਦੁੱਧ ਤਕਰੀਬਨ ਹੈਗਾ ਪੰਦਰਾਂ ਸੋਲਾਂ ਲੀਟਰ ਦੁੱਧ ਹੈਗੇ ਆ।
ਅੱਛਾ, ਪੰਦਰਾਂ ਸੋਲਾਂ ਲੀਟਰ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਦੀ ਸੇਵਾ ਦੇ ਉੱਤੇ।
ਵਧੀਆ ਸਾਦੀ ਸੇਵਾ ਦੇ ਉੱਤੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਬਾਈ ਕੀ ਕਰੋਗੇ?
ਮੁੱਲ ਇਹਦਾ ਹੈਗਾ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ, ਠੀਕ ਹੈ। ਮਾੜਾ ਤੋਰ ਕੇ ਦਿਖਾ ਦਿਓ ਫਿਰ ਜੀ।
ਤੋਰ ਕੇ ਦੇਖੋ।
ਹਾਂ ਹਾਂ, ਥਣ ਲੇਵੇ ਦੀ ਦੋਸਤੋ ਚੰਗੀ ਹੈ ਮੱਝ, ਵਧੀਆ ਤਿਆਰ ਹੋ ਜਾਣੀ ਹਜੇ, ਜਿਵੇਂ ਪੰਦਰਾਂ ਵੀਹ ਦਿਨ ਪਏ ਆ। ਤੇ ਬਾਕੀ ਤੁਸੀਂ ਆਪਣੀ ਨਿਰਖ ਪਰਖ ਨਾਲ ਆਪ ਖਰੀਦਣਾ ਪਸ਼ੂ। ਤੋਰ ਕੇ ਤੁਹਾਨੂੰ ਦਿਖਾ ਦੇਣੇ ਦੋਸਤੋ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ।
ਇੱਥੇ ਬਾਹਰ ਬਣਾਈ ਮਾਲਿਆ ਹੁਣ ਕਰਨ
ਹੂੰ
ਹਲੋ।
ਥਣ ਲੇਵਾ ਦੋਸਤੋ ਚੈੱਕ ਕਰ ਲਓ ਤੁਸੀਂ, ਵਧੀਆ ਚੰਗੀ ਸਮੀ ਪਾਲੀ ਹੋਈ ਹੈ। ਮੋੜ ਲਿਓ, ਮੋੜ ਲਿਓ ਜੀ, ਮੋੜ ਲਿਓ। ਮੱਝ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ।
ਵੇਨਾ ਮੈਂ ਇੱਕ ਮਿੰਟ। ਬਾ ਇੱਥੇ ਬੰਦ ਥੱਲੇ ਯਾਰ।